ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ?
ਵਾਲਾ ਲਾਲਾ ਕੇਜਰੀਵਾਲ ਮੁਰਦਾਬਾਦ, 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 ਮੁਰਦਾਬਾਦ।
ਆਪਣਾ ਨਾਮ ਦੱਸ ਕੇ ਜਿਹੜਾ ਤੁਸੀਂ ਇੱਥੇ DC ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕਰ ਰਹੇ, ਕੀ ਮਾਮਲਾ ਕੀ ਜੀ ਜਿਹੜਾ ਤੁਸੀਂ?
23 ਅਕਤੂਬਰ ਤੋਂ ਅਣਮਿੱਥੇ ਸਮੇਂ ਲਈ ਇਮਪਰੂਵਮੈਂਟ ਟਰੱਸਟ ਅੰਮ੍ਰਿਤਸਰ ਦੇ ਕੱਚੇ ਸਫਾਈ ਸੇਵਕਾਂ ਵੱਲੋਂ ਲਗਾਤਾਰ ਭੁੱਖ ਹੜਤਾਲ ਜਾਰੀ ਸੀ ਔਰ ਜਿਹਦਾ ਇਹ ਹੱਲ ਨਿਕਲਿਆ ਲੋਕਲ ਪ੍ਰਸ਼ਾਸਨ ਦੇ ਨਾਲ ਤਾਲਮੇਲ ਨਾਲ ਕਿ 23 ਦਸੰਬਰ ਦੀ ਮੀਟਿੰਗ ਲੋਕਲ ਬੋਡੀ ਮੰਤਰੀ ਦੇ ਨਾਲ ਦਿੱਤੀ ਗਈ, ਜੋ ਸਾਡੀ ਮੁੱਖ ਮੰਗ ਸੀ ਭੁੱਖ ਹੜਤਾਲ ਵੇਲੇ। ਪਰ ਜਿਸ ਤਰ੍ਹਾਂ ਹੀ ਲੈਟਰ ਸਾਡੇ ਹੱਥ 'ਚ ਆਉਂਦੀ ਆ, ਇੰਪਰੂਵਮੈਂਟ ਟਰੱਸਟ ਅੰਮ੍ਰਿਤਸਰ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਵੱਲੋਂ ਇਹ ਕੰਟਰੈਕਟ ਜਿਹੜਾ ਵਾ ਕੈਂਸਲ ਕਰ ਦਿੱਤਾ ਜਾਂਦਾ ਸਾਜ਼ਿਸ਼ ਦੇ ਅਧੀਨ ਕਿ ਲੋਕਲ ਬੋਡੀ ਮੰਤਰੀ ਦੇ ਨਾਲ ਮੀਟਿੰਗ ਦਾ ਕੋਈ ਵਜੂਦ ਹੀ ਨਾ ਰਵੇ ਕਿ ਜਦੋਂ ਇਹਨਾਂ ਦੀ ਨੌਕਰੀ ਨਹੀਂ ਰਹੀ। ਇਹਦੇ ਖਿਲਾਫ ਲਗਾਤਾਰ ਧਰਨਾ ਪ੍ਰਦਰਸ਼ਨ ਕੱਲ੍ਹ ਤੋਂ ਜਾਰੀ ਹੋਏਗਾ। ਇਹਦੇ ਲਈ DCAmritsar ਨੂੰ ਮੰਗ ਪੱਤਰ ਦੇਣ ਆਏ ਆ ਕਿ ਇਹ ਵਰਕਿੰਗ ਡੇਜ਼ 'ਚ ਹੋਏਗਾ, ਰਾਤ ਨੂੰ ਨਹੀਂ ਹੋਊਗਾ। 9 ਤੋਂ 5 ਇੰਪਰੂਵਮੈਂਟ ਟਰੱਸਟ ਦਫ਼ਤਰ ਦੇ ਬਾਹਰ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਲੜੀਵਾਰ ਪਿਛਲੀ ਵਾਰੀ ਤਾਂ ਪਰ ਦਿਨ ਦੇ ਟਾਈਮ ਹੋਏਗੀ। ਔਰ ਉਸ ਤੋਂ ਪਹਿਲਾਂ ਆਪਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰ ਰਹੇ ਹਾਂ ਕਿ ਇਹਨਾਂ ਦੀ ਨੌਕਰੀ ਨੂੰ ਪੱਕਾ ਕੀਤਾ ਜਾਵੇ। ਇਹਨਾਂ ਦੇ ਚੁੱਲ੍ਹੇ ਜਿਹੜੇ ਆ 300 ਰੁਪਇਆ ਦਿਹਾੜੀ ਜਿਹੜਾ ਉਹ ਵੀ ਸਾਡੇ ਤੋਂ ਖੋਹ ਲਿਆ ਗਿਆ। ਜਿੱਥੇ ਲੋਕ ਨਵੇਂ ਸਾਲ ਕ੍ਰਿਸਮਸ ਦੀਆਂ ਤਿਆਰੀਆਂ ਕਰ ਰਹੇ ਨੇ, ਮੇਰਾ ਮਜ਼ਦੂਰ ਜਿਹੜਾ ਉਹਦੇ ਲਈ ਕਾਲਾ ਦਿਨ ਆ ਚੁੱਕਾ। ਔਰ ਇਸ ਕਾਲੇ ਦਿਨ ਤੇ ਸਮੂਹ ਅੰਮ੍ਰਿਤਸਰ ਦੇ ਨਿਵਾਸੀਆਂ ਨੂੰ ਅਪੀਲ ਕਰਾਂਗੇ ਕਿ ਸਾਡਾ ਸਾਥ ਦਿਓ। ਇਹਦੇ 'ਚ ਕਈ ਸਾਡੇ ਭੈਣ ਭਰਾ ਐਸੇ ਨੇ, ਜਿਹੜੇ ਬੀਬੀਆਂ ਐਸੀਆਂ ਨੇ ਜਿਨ੍ਹਾਂ ਦੇ ਪਤੀ ਨਹੀਂ ਹੈਗੇ, ਹਸਬੈਂਡ ਨਹੀਂ ਹੈਗੇ, ਚਾਰ ਚਾਰ ਬੱਚੇ ਹੈਗੇ ਆ, ਉਹਨਾਂ ਨੂੰ 300 ਰੁਪਏ ਦਿਹਾੜੀ ਦੇ ਨਾਲ ਉਹਨਾਂ ਦਾ ਪਾਲਣ ਪੋਸ਼ਣ ਕਰਨਾ। ਇੱਕ ਪਾਸੇ ਇਹ ਸਰਕਾਰ ਕਹਿੰਦੀ ਹੈ ਕਿ ਆਪਾਂ ਬੜੇ ਦਲਿਤ ਹਿਤੈਸ਼ੀ ਹੈਗੇ ਆ, ਗਰੀਬਾਂ ਦੇ ਹਿਤੈਸ਼ੀ ਆ, ਦੂਜੇ ਪਾਸੇ 14 14 13 13 ਸਾਲ ਤੋਂ ਕਰੋਨਾ ਦੇ ਭਿਆਨਕ ਸਮੇਂ ਤੋਂ ਕੰਮ ਕਰਨ ਵਾਲੇ ਲੋਕ, ਉਹਨਾਂ ਦੀ ਨੌਕਰੀ ਦੇ ਉੱਤੇ ਡਾਕਾ ਮਾਰਿਆ ਗਿਆ, ਹਥੌੜਾ ਮਾਰਿਆ ਗਿਆ। ਪਰ ਆਪਣੀ ਸਮੂਹ ਧਾਰਮਿਕ ਸਮਾਜਿਕ ਜਥੇਬੰਦੀਆਂ ਨੂੰ ਵੀ ਅਪੀਲ ਕਰਾਂਗਾ ਕਿ ਇਸ ਔਖੇ ਸਮੇਂ ਦੇ ਵਿੱਚ ਸਾਡਾ ਸਾਥ ਦਿਓ ਤੇ ਆਪਾਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰ ਸਕੀਏ ਤੇ ਮੌਜੂਦਾ ਸਰਕਾਰ ਦੇ ਗੋਡੇ ਲਵਾ ਸਕੀਏ।
ਸਰ, ਵਰਕਰ ਜਿਹੜੇ ਆ ਮਤਲਬ ਵੀ ਕੱਢ ਦਿੱਤੇ ਗਏ ਕੰਮ ਤੋਂ ਕਿ ਡਿਊਟੀ ਜਾਂ ਆਉਂਦੇ ਪਏ ਆ ਕਿੱਦਾਂ?
ਔਰ ਡਿਊਟੀ ਦੇ ਆਪਣੇ ਟਾਈਮ ਨਾਲ ਆਉਂਦੇ ਨੇ। ਹੁਣ ਕੰਮ ਸਾਨੂੰ ਕੋਈ ਦਿੱਤਾ ਨਹੀਂ ਜਾਏਗਾ, ਸਾਨੂੰ ਦੱਸਿਆ ਨਹੀਂ ਜਾਏਗਾ, ਸਾਡਾ ਉੱਪਰ ਕੋਈ ਅਫਸਰ ਨਹੀਂ ਹੋਏਗਾ, ਸੁਪਰਵਾਈਜ਼ਰ। ਡਿਊਟੀ ਟਾਈਮ ਆਪਾਂ ਪੂਰੇ ਆਪਣੇ 8 ਵਜੇ ਪਹੁੰਚਦੇ ਹਾਂ, 5 ਵਜੇ ਤੱਕ ਆਪਣੇ ਗੇਟ ਦੇ ਬਾਹਰ ਖੜੇ ਹੁੰਦੇ ਹਾਂ ਔਰ ਆਪਣੀ ਨਾਅਰੇਬਾਜ਼ੀ ਲਾ ਕੇ ਆਪਣੇ ਹਕੂਕੀ ਮੰਗਾਂ ਲਈ ਆਰਟੀਕਲ 19 ਦੇ ਹਿਸਾਬ ਦੇ ਨਾਲ ਘਰੇ ਜਾਂਦੇ ਹਾਂ।
ਅੱਜ ਤੁਸੀਂ ਮੰਗ ਪੱਤਰ ਦੇਣ ਆਏ ਹੋ, ਅਧਿਕਾਰੀ ਵੀ ਜਿਨ੍ਹਾਂ ਨੇ ਮੰਗ ਪੱਤਰ ਲਿਆ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ?
ਉਹਨਾਂ ਨੂੰ ਇਹੀ ਕਿਹਾ ਗਿਆ ਕਿ ਅੰਮ੍ਰਿਤਸਰ DC ਤੱਕ ਇਹ ਸਾਡਾ ਮੈਸੇਜ ਜਿਹੜਾ ਵਾ ਪਹੁੰਚਾਇਆ ਜਾਵੇ ਔਰ ਕੋਸ਼ਿਸ਼ ਹੋਵੇ ਕਿ ਡਾਕਟਰ ਰਵਜੋਤ ਲੋਕਲ ਬੋਡੀ ਮੰਤਰੀ ਤੱਕ ਵੀ ਪਹੁੰਚਾਇਆ ਜਾਵੇ, ਤਾਂ ਕਿ ਇਹ ਵੀ ਲੋਕ ਇਹਨਾਂ ਦੀ ਨੌਕਰੀ ਪੱਕੀ ਹੋ ਸਕੇ, ਇਹਨਾਂ ਦੀ ਕਿਰਤ ਜਿਹੜੀ ਪੱਕੀ ਹੋ ਸਕੇ ਔਰ ਸਾਨੂੰ ਇਹ ਪ੍ਰਦਰਸ਼ਨ ਜਿਹੜਾ ਵਾ ਨਾ ਕਰਨਾ ਪਵੇ। ਪਰ ਜੇ ਨਹੀਂ ਕੋਈ ਜੋ ਹੱਲ ਹੋਊਗਾ, ਕੱਲ੍ਹ ਤੋਂ 9 ਤੋਂ 5 ਪੱਕਾ ਧਰਨਾ।
ਹਾਂਜੀ ਮਹਾਰਾਜ ਜੀ, ਤੇ ਆਪਣਾ ਨਾਮ ਦੱਸ ਕੇ ਆਏ DC ਦਫ਼ਤਰ ਤੁਸੀਂ ਪਹੁੰਚੇ ਹੋ ਪ੍ਰਦਰਸ਼ਨ ਕਰਨ, ਕੀ ਮਾਮਲਾ ਕੀ ਸੀ?
ਮੈਂ ਬਾਬਾ ਮੰਗਲ ਸਿੰਘ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੋ ਮਜ਼ਦੂਰ ਭਾਈਚਾਰੇ ਜੋ ਕਾਰਪੋਰੇਸ਼ਨ ਦੇ ਵਿੱਚ ਨੌਕਰੀ ਕਰਦੇ ਸੀ, ਜਿਨ੍ਹਾਂ ਨੂੰ ਨੌਕਰੀ ਤੋਂ ਕੱਢਿਆ ਗਿਆ ਵਾ, 300 ਰੁਪਏ ਦਿਹਾੜੀ ਦਿੰਦਿਆਂ ਦਿੰਦਿਆਂ ਨੌਕਰੀ ਤੋਂ ਵੀ ਕੱਢਿਆ ਗਿਆ ਵਾ, ਉਹਨਾਂ ਦੇ ਅੱਜ DC ਸਾਹਿਬ ਨੂੰ ਮਿਲੇ, ਮੰਗ ਪੱਤਰ ਦਿੱਤਾ, ਜੋ ਕੱਲ੍ਹ ਤੋਂ ਉੱਥੇ ਧਰਨਾ ਪ੍ਰਦਰਸ਼ਨ ਕੀਤਾ ਜਾਊਗਾ, ਕਿਉਂਕਿ ਜਿਸ ਦੇ ਵਿੱਚ ਰਿੰਟੂ ਕੋਈ ਚੇਅਰਮੈਨ ਜਿਨ੍ਹਾਂ ਨੇ ਇਹਨਾਂ ਦਾ ਨੌਕਰੀ ਤੋਂ ਖੋਹੀ, ਨੌਕਰੀਆਂ ਖੋਹ ਲਈਆਂ ਇਹਨਾਂ ਦੀਆਂ, ਤਾਂ ਕੁਝ ਉੱਥੇ ਅਫਸਰ ਬੈਠੇ ਆ ਜਿਨ੍ਹਾਂ ਦਾ ਪਿੱਟ ਸਿਆਪਾ ਹੁਣ ਵੀ ਕਰਕੇ ਸਾਰੇ ਆਏ ਆ। ਇਹਨਾਂ ਨੇ ਬਹੁਤ ਹੀ ਗਰੀਬਾਂ ਦੇ ਨਾਲ ਧੱਕੇ ਕੀਤੇ ਆ ਸਰਕਾਰਾਂ ਨੇ, ਅੱਜ ਵੀ ਉਹੀ ਵੇਖਣ 'ਚ ਮਿਲਿਆ ਵਾ। ਨਹੀਂ ਤਾਂ ਸੜਕਾਂ 'ਤੇ ਆਉਣ ਦੀ ਕੀ ਲੋੜ ਹੈ? ਚੰਗੇ ਭਲੇ ਦਿਹਾੜੀ ਕਰਦੇ ਸੀ, 300 'ਚ ਕਰੀ ਜਾਂਦੇ ਸੀ, ਪਰ ਇਹਨਾਂ ਉਹ ਵੀ ਖੋਹ ਲਿਆ। ਇਸ ਕਰਕੇ ਅੱਜ DC ਸਾਹਿਬ ਨੂੰ ਮੰਗ ਪੱਤਰ ਦਿੱਤਾ, ਕੱਲ੍ਹ ਤੋਂ ਉੱਥੇ ਧਰਨਾ ਲੱਗੂਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਗਿਆ ਜੀ।
ਜੀ, ਅੱਜ ਮੈਂ ਮਾਨਯੋਗ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਜੀ ਦੇ ਬਿਹਾਫ ਤੇ ਮੰਗ ਪੱਤਰ ਐਕਸੈਪਟ ਕੀਤਾ। ਇਹ ਬੇਸਿਕਲੀ ਕੰਟਰੈਕਚੁਅਲ EMPLOYEE ਸੀਗੇ ਜੀ, ਜਿਹੜੇ ਇੰਪਰੂਵਮੈਂਟ ਟਰੱਸਟ ਅੰਦਰ ਕੰਮ ਕਰ ਰਹੇ ਸੀਗੇ ਸਫਾਈ ਸੇਵਕਾਂ ਦਾ। ਜੋ ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਹੁਣੇ ਰੀਸੈਂਟਲੀ ਇਹਨਾਂ ਦੀ ਕਾਫੀ ਚਿਰ ਤੋਂ ਹੰਗਰ ਸਟ੍ਰਾਈਕ ਵੀ ਚੱਲ ਰਹੀ ਸੀ, ਤਾਂ ਰੀਸੈਂਟਲੀ ਇਹਨਾਂ ਦੇ ਕੰਟਰੈਕਟ ਨੂੰ ਖਾਰਜ ਕਰ ਦਿੱਤਾ ਗਿਆ ਹੈ। ਉਹਦੇ ਰਿਗਾਰਡਿੰਗ ਇਹਨਾਂ ਨੇ ਮੰਗ ਪੱਤਰ DCAmritsar ਜੀ ਨੂੰ ਦਿੱਤਾ ਹੈ ਤੇ ਮੈਂ ਹੁਣੇ ਹੀ DC sir ਦੇ ਸਮਕਸ਼ ਪੁੱਟ ਅਪ ਕਰਕੇ ਇਹਨੂੰ ਜੋ ਵੀ ਇਸ 'ਤੇ ਅਸੀਂ ਬਣਦੀ ਕਾਰਵਾਈ, ਜੋ ਵੀ ਇਹਨਾਂ ਦੀ ਹੈਲਪ ਕਰ ਸਕਾਂਗੇ, ਉਹ ਕਰਾਂਗੇ।
ਸਰ, ਕੀ ਦੱਸਿਆ ਇਹਨਾਂ ਨੇ ਵੀ ਇਹਨਾਂ ਨੂੰ ਕੱਢ ਦਿੱਤਾ ਗਿਆ, ਕੀ ਦੱਸਿਆ?
ਉਹ ਇਹਨਾਂ ਨੇ ਲਿਖਿਆ ਵੀ ਜੋ ਕੰਟਰੈਕਟ ਸੀ, ਕੰਟਰੈਕਚੁਅਲ ਸੀਗੇ, ਇਹਨਾਂ ਦਾ ਜਿਹੜਾ ਕੰਟਰੈਕਟ ਉਹ ਟਰਮੀਨੇਟ ਕਰ ਦਿੱਤਾ ਗਿਆ, ਉਹਨਾਂ ਕੰਟਰੈਕਟ ਰੱਦ ਕਰ ਦਿੱਤਾ ਗਿਆ।
ਓਕੇ, ਠੀਕ।